ਨਮਸਕਾਰ ਦੋਸਤੋ, Jio electrical store YouTube channel ਦੇ ਵਿੱਚ ਤੁਹਾਡਾ ਦਿਲੋਂ ਹਾਰਦਿਕ ਸਵਾਗਤ ਹੈ। ਸੋ ਹੁਣ ਆਪਾਂ ਦੇਖਦੇ ਹਾਂ ਕਿ ਨਰੇਗਾ ਦਾ ਜੋ ਕੰਮ ਤੁਹਾਡੇ ਪਿੰਡਾਂ ਦੇ ਵਿੱਚ ਚੱਲਦਾ, ਉਸ ਦੇ ਵਿੱਚ ਤੁਹਾਡੇ ਪੈਸੇ ਕਦੋਂ ਆਉਣਗੇ, ਜੋ ਕਿ ਮਸਟਰੋਲ ਤੁਹਾਡਾ ਖਤਮ ਹੋ ਚੁੱਕਿਆ ਹੈ। ਮਸਟਰੋਲ ਖਤਮ ਹੋਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਮਸਟਰੋਲ ਆਨਲਾਈਨ ਚੜ੍ਹ ਜਾਂਦਾ ਜਾਂ ਮਸਟਰੋਲ ਦੀ ਪੇਮੈਂਟ ਸਾਡੇ ਅਕਾਊਂਟ ਵਿੱਚ ਕਦੋਂ ਤੱਕ ਆਏਗੀ ਜਾਂ ਸਾਡੇ ਅਕਾਊਂਟ ਵਿੱਚ ਆ ਚੁੱਕੀ ਹੈ, ਉਹ ਤੁਸੀਂ ਸਟੇਟਸ ਦੇਖਣਾ ਹੈ। ਤਾਂ ਉਸ ਦੇ ਲਈ ਆਪਾਂ ਨੂੰ ਹੁਣ ਦੁਬਾਰਾ ਤੋਂ ਉਹੀ ਵੈਬਸਾਈਟ ਖੋਲ੍ਹਣੀ ਪਏਗੀ, ਜੋ ਕਿ ਤੁਸੀਂ ਕ੍ਰੋਮ 'ਤੇ ਜਾ ਕੇ ਅਤੇ ਉੱਥੇ ਸਰਚ ਕਰੋਗੇ ਨਰੇਗਾ ਪੰਜਾਬ। ਨਰੇਗਾ ਪੰਜਾਬ ਵੈਬਸਾਈਟ ਨੂੰ ਤੁਸੀਂ ਓਪਨ ਕਰ ਲੈਣਾ ਇੱਥੋਂ ਫਸਟ ਨੂੰ। ਉਸ ਤੋਂ ਬਾਅਦ ਤੁਹਾਡੇ ਜ਼ਿਲ੍ਹੇ ਨੂੰ ਸਿਲੈਕਟ ਕਰਨਾ, ਤਾਂ ਛੇ ਨੰਬਰ 'ਤੇ ਫਾਜ਼ਿਲਕਾ। ਫਾਜ਼ਿਲਕਾ ਤੋਂ ਬਾਅਦ ਤੁਸੀਂ ਇੱਥੇ ਆਪਣਾ ਬਲੋਕ ਸਰਚ ਕਰਨਾ, ਜੋ ਕਿ ਅਰਨੀ ਵਾਲਾ ਸ਼ੇਖ ਸੁਬਾਨ ਹੈ ਤਾਂ ਉਹ, ਅਬੋਹਰ ਹੈ ਤਾਂ ਉਹ, ਜਲਾਲਾਬਾਦ ਹੈ ਤਾਂ ਉਹ। ਇੱਥੋਂ ਸਾਡਾ ਹੈ ਅਰਨੀ ਵਾਲਾ ਸ਼ੇਖ ਸੁਬਾਨ। ਸੋ ਉਸ ਨੂੰ ਤੁਸੀਂ ਸਰਚ ਕਰਨ ਤੋਂ ਬਾਅਦ ਕੀ ਕਰਨਾ ਕਿ ਇੱਥੇ ਤੁਹਾਡੇ ਪਿੰਡਾਂ ਦੇ ਨਾਮ ਆ ਗਏ। ਪਿੰਡਾਂ ਦਾ ਨਾਮ ਤੁਸੀਂ ਆਪਦੇ ਪਿੰਡ ਦੇ ਨਾਮ 'ਤੇ ਸਰਚ ਕਰਨਾ, ਤਾਂ ਅਸੀਂ ਢਾਣੀ ਕੋਟੂ ਰਾਮ ਨੂੰ ਸਰਚ ਕਰਾਂਗੇ। ਸੋ ਇੱਥੇ ਕੀ ਹੈ ਕਿ ਜੋ ਫਸਟ ਆਰ ਵਨ ਹੈ, ਜੋ ਜੋਬ ਕਾਰਡ ਐਂਡ ਰਜਿਸਟ੍ਰੇਸ਼ਨ, ਇਸ ਦੇ ਵਿੱਚ ਕੀ ਹੈ ਕਿ ਅਸੀਂ ਕਲਿੱਕ ਕਰਾਂਗੇ ਚਾਰ ਨੰਬਰ ਆਪਸ਼ਨ 'ਤੇ, ਜੋ ਜੋਬ ਕਾਰਡ ਇੰਪਲੋਇਮੈਂਟ ਰਜਿਸਟਰ। ਇੱਥੇ ਚਾਰ ਨੰਬਰ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਟੋਟਲ ਦੇ ਟੋਟਲ ਤੁਹਾਡੇ ਪਿੰਡ ਦੇ ਕਿੰਨੇ ਜੋਬ ਕਾਰਡ ਬਣੇ ਹੋਏ ਨੇ, ਉਹ ਸਾਰੇ ਇੱਥੇ ਨਿਕਲ ਕੇ ਆ ਗਏ। ਯਾਨੀ ਕਿ ਇੱਕ ਤੋਂ ਲੈ ਕੇ ਸਾਡੇ ਪਿੰਡ ਦੇ ਵਿੱਚ ਨੜਿਨਵੇਂ, ਨਿਨਿਆਨਵੇਂ ਜੋ ਕਿ ਜੋਬ ਕਾਰਡ ਇਸ ਟਾਈਮ ਰੈਡੀ ਨੇ। ਸਾਡੀ ਢਾਣੀ 'ਤੇ ਨਿਨਿਆਨਵੇਂ ਜੋਬ ਕਾਰਡ ਬਣੇ ਹੋਏ ਨੇ। ਸੋ ਤੁਸੀਂ ਕੀ ਦੇਖਣਾ ਕਿ ਤੁਹਾਡੇ ਪੈਸੇ ਕਦੋਂ ਆਉਣਗੇ ਅਕਾਊਂਟ ਦੇ ਵਿੱਚ ਜਾਂ ਕਦੋਂ ਆਏ ਨੇ। ਹੁਣ ਆਪਾਂ ਕੀ ਕਰਾਂਗੇ ਕਿ ਆਪ ਦਾ ਜੋ ਨਾਮ ਹੈ ਉਸ ਨੂੰ ਦੇਖ ਲਾਂਗੇ, ਜਾਂ ਆਪਣਾ ਜੋਬ ਕਾਰਡ ਦਾ ਲਾਸਟ 'ਤੇ ਕਿੰਨਾ ਹੈ ਅੱਖਰ ਹੈ, ਜੋਬ ਕਾਰਡ ਦਾ ਨੰਬਰ ਕੀ ਹੈ, ਉਹ ਆਪਾਂ ਸਰਚ ਕਰ ਲਾਂਗੇ। ਤਾਂ ਉਸ 'ਤੇ ਆਪਾਂ ਕਲਿੱਕ ਕਰਾਂਗੇ ਆਪਾਂ ਖੁਦ ਦੇ 'ਤੇ। ਤਾਂ ਉਸ ਤੋਂ ਕਲਿੱਕ ਕਰਨ ਤੋਂ ਬਾਅਦ ਆਹ ਦੇਖੋ, ਦਰਸ਼ਨ ਲਾਲ ਸਨਮ ਨਾਨਕ ਚੰਦ, ਇਹ ਜੋ ਕਿ ਜੋਬ ਕਾਰਡ ਖੁੱਲ੍ਹ ਕੇ ਆ ਗਿਆ ਪੂਰਾ। ਸੋ ਇਸ ਦੇ ਵਿੱਚ ਕੀ ਹੈ ਕਿ ਤੁਸੀਂ ਇੱਕ ਸਾਲ ਦੇ ਵਿੱਚ ਕਿੰਨੇ ਦਿਨ ਕੰਮ ਕਰ ਚੁੱਕੇ ਹੋ ਜਾਂ ਕਿੰਨੇ ਦਿਨ ਹੋਰ ਤੁਹਾਡੇ ਬਾਕੀ ਨੇ, ਉਹ ਸਾਰਾ ਵਿਵਰਣ ਇਸ ਦੇ ਵਿੱਚ ਦਿਖ ਜਾਂਦਾ ਤੁਹਾਨੂੰ। ਉਹ ਦੇਖਣ ਦੇ ਲਈ ਜੋ ਕਿ ਆਪਣਾ ਇੱਕ ਤੁਸੀਂ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਕਿ ਤੁਹਾਡਾ ਜੋ ਨਵਾਂ ਸਾਲ, ਜੋ ਸਰਕਾਰੀ ਸਾਲ ਹੁੰਦਾ ਨਰੇਗਾ ਦਾ ਜਾਂ ਕੋਈ ਵੀ ਸਰਕਾਰੀ ਸਾਲ ਕਹਿ ਲਓ, ਉਹ ਇੱਕ ਅਪ੍ਰੈਲ ਤੋਂ ਸਟਾਰਟ ਹੁੰਦਾ ਹੈ। ਇੱਕ ਅਪ੍ਰੈਲ ਤੋਂ ਇਕੱਤੀ ਮਾਰਚ ਤੱਕ ਨਵਾਂ ਸਾਲ ਬਣਦਾ। ਸੋ ਇੱਥੇ ਆਪਾਂ ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਅਪ੍ਰੈਲ ਤੋਂ ਅਪ੍ਰੈਲ ਤੋਂ ਮਾਰਚ ਤੱਕ, ਯਾਨੀ ਕਿ ਇਕੱਤੀ ਮਾਰਚ ਤੱਕ ਸਾਲ ਬਣਦਾ। ਸੋ ਹੁਣ ਆਪਾਂ ਦੇਖਣਾ ਕਿ ਆਪਣੀ ਪੇਮੈਂਟ ਅਕਾਊਂਟ ਦੇ ਵਿੱਚ ਕਦੋਂ ਆਏਗੀ। ਸੋ ਇੱਥੇ ਕੀ ਹੈ ਕਿ ਸਭ ਤੋਂ ਲਾਸਟ 'ਤੇ ਆਪਾਂ ਚਲੇ ਜਾਣਾ, ਉੱਪਰੋਂ ਥੱਲੇ ਆ ਜਾਣਾ ਸਭ ਤੋਂ ਆ ਛੱਤੀ ਨੰਬਰ ਮਸਟਰੋਲ ਦੇ ਵਿੱਚ ਜੋ ਕਿ ਇਹ ਨਾਮ ਆਇਆ ਸ਼ਕੁੰਤਲਾ ਦੇਵੀ, ਅਠਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹ ਮਸਟਰੋਲ ਖਤਮ ਹੋ ਗਿਆ ਸੀ। ਉਸ ਦਿਨ ਛੇ ਦਿਨਾਂ ਦੀ ਅਟੈਂਡੈਂਸ ਲੱਗੀ ਹੋਈ ਸੀ। ਉਸ ਦੇ ਵਿੱਚ ਅਗਾਂਹ ਕਿੱਥੇ ਮਸਟਰੋਲ ਚੱਲ ਰਿਹਾ ਸੀ, ਨੀਲੇ ਅੱਖਰਾਂ ਦੇ ਵਿੱਚ ਉਹ ਲਿਖਿਆ ਹੋਇਆ। ਉਸ ਤੋਂ ਅੱਗੇ ਇੱਕ ਸੌ ਪਚੱਤਰ ਪਾਇਆ ਹੋਇਆ, ਫਿਰ ਅਗਾਂਹ ਪੇਮੈਂਟ ਪਾਈ ਹੋਈ ਹੈ ਕਿੰਨੀ ਆਉਣੀ ਹੈ ਅਠਾਰਾਂ ਸੌ, ਫਿਰ ਅਗਾਂਹ ਬਕਾਇਆ ਪਾਇਆ ਹੋਇਆ ਤਾਂ ਜ਼ੀਰੋ ਹੈ। ਇਹ ਹੁਣ ਆਪਾਂ ਇੱਕ ਸੌ ਪਚੱਤਰ ਇੱਕ ਸੌ ਪਚੱਤਰ ਤੋਂ ਪਹਿਲਾਂ ਆਪਾਂ ਉਤਲੇ ਮਸਟਰੋਲ ਨੂੰ ਖੋਲਾਂਗੇ, ਜੋ ਕਿ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਦਾ ਮਸਟਰੋਲ ਖਤਮ ਹੋਇਆ ਸੀ। ਇੱਕ ਸੌ ਬਾਰਾਂ, ਇਸ ਨੂੰ ਆਪਾਂ ਓਪਨ ਕਰਾਂਗੇ। ਇੱਕ ਸੌ ਬਾਰਾਂ 'ਤੇ ਕਲਿੱਕ ਕਰਨਾ। ਇੱਕ ਸੌ ਬਾਰਾਂ 'ਤੇ ਕਲਿੱਕ ਕੀਤਾ ਤਾਂ ਇਸ ਦੇ ਵਿੱਚ ਆ ਨੀਚੇ ਨੀਚੇ ਦੋ ਨੰਬਰ 'ਤੇ ਸ਼ਕੁੰਤਲਾ ਦੇਵੀ ਜੋ ਕਿ ਨਾਮ ਹੈ, ਤੁਸੀਂ ਦੇਖ ਰਹੇ ਹੋ। ਤਾਂ ਇਸ ਦੇ ਵਿੱਚ ਪਹਿਲੇ ਦਿਨ ਐਬਸੈਂਟ ਹੈ, ਫਿਰ ਪੰਜ ਪ੍ਰੈਜ਼ੈਂਟ ਨੇ, ਫਿਰ ਇੱਕ ਐਬਸੈਂਟ ਹੈ। ਸੋ ਪੰਜ ਦਿਨ ਟੋਟਲ ਗਏ ਨੇ, ਇੱਕ ਛੁੱਟੀ ਹੈ ਅਤੇ ਇੱਕ ਸਰਕਾਰੀ ਵਿੱਚ ਛੁੱਟੀ ਆਉਂਦੀ ਹੈ। ਸੋ ਉਸ ਦੇ ਲਈ ਤਿੰਨ ਸੌ ਰੁਪਏ ਦਿਹਾੜੀ ਮਿਲੀ ਹੈ, ਪੰਦਰਾਂ ਸੌ ਟੋਟਲ ਬਣੇ ਨੇ ਪੰਜ ਦਿਨਾਂ ਦੇ। ਫਿਰ ਉਸ ਤੋਂ ਬਾਅਦ ਅਗਾਂਹ ਚਲੇ ਜਾਓ, ਫਿਰ ਪੰਦਰਾਂ ਸੌ ਟੋਟਲ, ਫਿਰ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇਹ ਪੇਮੈਂਟ ਆਉਣੀ ਹੈ। ਕੋੜਿਆਂ ਵਾਲੀ ਦੇ ਵਿੱਚ ਬੈਂਕ ਹੈ, ਉਸ ਦਾ ਜੋ I F S C number ਹੈ ਉਹ P U N B zero ਚੁਹੱਤਰ ਬੱਤੀ ਸੌ ਹੈ। ਫਿਰ ਉਸ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਸਟੇਟਸ। ਸਟੇਟਸ ਦੇ ਵਿੱਚ ਉੱਪਰੋਂ ਆਪਾਂ ਦੇਖਾਂਗੇ ਨੀਲੇ ਅੱਖਰਾਂ ਦੇ ਵਿੱਚ, ਸਟੇਟਸ ਦੇ ਵਿੱਚ ਕ੍ਰੈਡੀਟਡ ਹੋਏ ਪਏ ਨੇ, ਯਾਨੀ ਕਿ ਕ੍ਰੈਡਿਟ ਆ ਗਏ ਨੇ ਪੈਸੇ। ਜੇ ਤੁਹਾਡੇ ਕ੍ਰੈਡੀਟਡ ਲਿਖਿਆ ਹੋਇਆ ਤਾਂ ਆ ਗਏ ਨੇ ਤੁਹਾਡੇ ਅਕਾਊਂਟ ਦੇ ਵਿੱਚ। ਕਦੋਂ ਆਏ ਨੇ? ਅਠਾਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟ ਆਈ ਹੈ। ਸੋ ਉਸ ਤੋਂ ਬਾਅਦ ਅਗਾਂਹ ਅਟੈਂਡੈਂਸ ਕਿਸ ਕਿਹੜਾ ਤੁਹਾਡਾ ਪ੍ਰਧਾਨ ਲਾ ਰਿਹਾ, ਉਸ ਦਾ ਨਾਮ ਹੈ ਜੋ ਕਿ ਸੁਰਿੰਦਰ ਕੁਮਾਰ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਜੇ ਸਟੇਟਸ ਦੇ ਵਿੱਚ ਤੁਹਾਡੇ ਕ੍ਰੈਡਿਟ ਲਿਖਿਆ ਹੋਇਆ, ਫਿਰ ਸਮਝੋ ਕਿ ਤੁਹਾਡੀ ਪੇਮੈਂਟ ਤੁਹਾਡੇ ਅਕਾਊਂਟ ਦੇ ਵਿੱਚ ਪੈ ਚੁੱਕੀ ਹੈ। ਸੋ ਉਸ ਤੋਂ ਬਾਅਦ ਆਪਾਂ ਅਗਲਾ ਮਸਟਰੋਲ ਚੈੱਕ ਕਰਾਂਗੇ, ਜੋ ਕਿ ਆ ਨੀਚੇ ਨੀਚੇ ਆ ਜਾਓ, ਛੱਤੀ ਨੰਬਰ 'ਤੇ ਇੱਕ ਸੌ ਪਚੱਤਰ ਜੋ ਮਸਟਰੋਲ ਦੇ ਅਗਾਂਹ ਲਿਖਿਆ ਹੋਇਆ ਇੱਕ ਸੌ ਪਚੱਤਰ, ਉਸ 'ਤੇ ਹੁਣ ਆਪਾਂ ਕਲਿੱਕ ਕਰਾਂਗੇ ਤਾਂ ਇਹ ਤੁਹਾਡਾ ਗਰੁੱਪ ਖੁੱਲ੍ਹ ਕੇ ਆ ਜਾਂਦਾ। ਤਾਂ ਗਰੁੱਪ ਦੇ ਵਿੱਚ ਤੁਹਾਡੀਆਂ ਕਿੰਨੀਆਂ ਅਟੈਂਡੈਂਸ ਲੱਗੀਆਂ ਹੋਈਆਂ ਨੇ ਉਹ ਦੇਖ ਸਕਦੇ ਹੋ। ਆ ਨੀਚੇ ਨੀਚੇ ਆ ਜਾਓ ਤਾਂ ਇਸ ਦੇ ਵਿੱਚ ਸ਼ਕੁੰਤਲਾ ਦੇਵੀ ਜੋ ਕਿ ਛੇ ਦੇ ਛੇ ਦਿਨ ਪ੍ਰੈਜ਼ੈਂਟ ਹੈ, ਤਿੰਨ ਸੌ ਰੁਪਏ ਦਿਹਾੜੀ, ਅਠਾਰਾਂ ਸੌ ਰੁਪਏ ਪੇਮੈਂਟ ਹੈ। ਇਸ ਦਾ ਆਪਾਂ ਸਟੇਟਸ ਸਿਰਫ ਚੈੱਕ ਕਰਨਾ। ਸਟੇਟਸ ਦੇ ਵਿੱਚ ਹਾਲੇ ਤੱਕ ਕ੍ਰੈਡੀਟਡ ਹੋਈ ਨਹੀਂ ਹੈ ਪੇਮੈਂਟ, ਯਾਨੀ ਕਿ ਆਈ ਨਹੀਂ ਹੈ ਖਾਤੇ ਦੇ ਵਿੱਚ। ਤਾਂ ਇਹ ਜਦੋਂ ਆ ਗਈ ਤਾਂ ਇੱਥੇ ਕ੍ਰੈਡੀਟਡ ਲਿਖਿਆ ਆ ਜਾਏਗਾ ਅਤੇ ਅਕਾਊਂਟ ਦੇ ਵਿੱਚ ਕਿਹੜੀ ਤਰੀਕ ਨੂੰ ਆਈ ਹੈ ਉਹ ਉੱਥੇ ਤਰੀਕ ਲਿਖੀ ਆ ਜਾਏਗੀ। ਸੋ ਇਸ ਲਈ ਤੁਸੀਂ ਘਬਰਾਉਣਾ ਨਹੀਂ ਹੈ, ਤੁਹਾਡੀ ਪੇਮੈਂਟ ਜ਼ਰੂਰ ਆਏਗੀ। ਥੋੜ੍ਹਾ ਜਿਹਾ ਸਮਾਂ ਲੱਗ ਸਕਦਾ, ਕਈ ਵਾਰ ਬਜਟ ਸਰਕਾਰ ਦੇ ਕੋਲ ਲੇਟ ਆਉਂਦਾ, ਨਹੀਂ ਹੁੰਦਾ, ਉਸ ਤਰ੍ਹਾਂ ਬਜਟ ਦੇ ਹਿਸਾਬ ਨਾਲ ਇਹ ਪੇਸ਼ ਕੀਤਾ ਜਾਂਦਾ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ। ਨਾ ਸਮਝ ਆਇਆ ਹੋਵੇ ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵੀ ਥੋੜ੍ਹਾ ਸਮਝਾਵਾਂਗੇ ਕਿ ਤੁਸੀਂ ਅਗਲੀ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਕਿ ਤੁਸੀਂ ਇੱਕ ਸਾਲ ਦੇ ਵਿੱਚ ਕਿੰਨੇ ਦਿਨ ਲਾਏ ਨੇ, ਉਹ ਕਿੱਥੋਂ ਚੈੱਕ ਕਰਨਾ, ਜਾਂ ਤੁਹਾਡੇ ਕਿੰਨੇ ਦਿਨ ਬਚਦੇ ਨੇ, ਉਹ ਕਿੱਥੋਂ ਚੈੱਕ ਕਰਨਾ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ। So thank you, God bless you. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।